ਸਤਿ ਸ੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਨਿਹਾਲ ਸਿੰਘ ਵਾਲਾ ਦੇ ਵਿੱਚ ਬੀਬੀ ਰਾਜਵਿੰਦਰ ਕੌਰ ਭਾਗੀਕੇ ਨੂੰ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚੇ। ਉਹਨਾਂ ਨੇ ਜਿਹੜਾ ਕਿ ਪੁਨਰ ਸਰਜੀਤੀ ਨੂੰ ਚੁੱਲ੍ਹਾ ਦਲ ਦਾ ਨਾਂ ਦਿੱਤਾ। ਇਸ ਟਾਈਮ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਸੰਬੋਧਨ ਵੀ ਕੀਤਾ, ਪੱਤਰਕਾਰਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਬਜਟ ਦੇ ਬਾਰੇ ਵੀ ਖੁੱਲ੍ਹ ਕੇ ਬੋਲੇ ਸੁਖਬੀਰ ਸਿੰਘ ਬਾਦਲ। ਆਓ ਗੱਲਬਾਤ ਕਰਦੇ ਹਾਂ ਕੀ ਕਿਹਾ ਸੁਖਬੀਰ ਸਿੰਘ ਬਾਦਲ ਨੇ।
ਸਭ ਤੋਂ ਪਹਿਲੇ ਮੈਂ ਸਮੁੱਚੀ ਸੰਗਤ ਨੂੰ ਫਤਿਹ ਅਰਜ਼ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਬਲ ਮਿਲਿਆ ਹੈ ਹਲਕਾ ਨਿਹਾਲ ਸਿੰਘ ਵਾਲੇ ਵਿੱਚ। ਲਾਡੀ ਜੀ ਜਿਹੜੇ ਪੁਰਾਣੇ ਪਾਰਟੀ ਦੇ ਸਾਥੀ ਰਹੇ ਮੇਰੇ, ਜਦੋਂ ਦਾ ਮੈਂ ਪਾਰਲੀਮੈਂਟ ਇੱਥੋਂ ਫਰੀਦਕੋਟ ਤੋਂ ਲੜਦਾ ਹੁੰਦਾ ਸੀ, ਸਾਰੀ ਕੈਂਪੇਨ ਆ ਸੰਭਾਲਦੇ ਹੁੰਦੇ ਸੀ, ਤੇ ਅੱਜ ਮੈਂ ਇਹਨਾਂ ਨੂੰ ਬੇਨਤੀ ਕੀਤੀ ਤੇ ਮੈਨੂੰ ਮੇਰੀ ਬੇਨਤੀ ਸਵੀਕਾਰ ਕਰਕੇ ਆ ਵਾਪਸ ਆਪਣੇ ਘਰ ਆਏ ਹੈ। ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ ਚਾਹੁੰਦਾ। ਬੀਬੀ ਭਾਗੀਕੇ ਜੀ, ਉਹ ਵੀ ਇੱਕ ਪੰਥਕ ਪਰਿਵਾਰ, ਇਹਨਾਂ ਦੇ ਬਜ਼ੁਰਗਾਂ ਨੇ ਬੜੀ ਸੇਵਾ ਕੀਤੀ ਤੇ ਸਰਦਾਰ ਜ਼ੋਰਾ ਸਿੰਘ ਜੀ, ਤੇ ਉਹ ਅੱਜ ਉਹ ਵੀ ਸ਼ਾਮਲ ਕਾਂਗਰਸ ਤੋਂ ਅਲਵਿਦਾ ਕਰਕੇ ਅੱਜ ਵਾਪਸ ਸ਼੍ਰੋਮਣੀ ਅਕਾਲੀ ਦਲ ਚ ਆਏ ਆ। ਇੱਕ ਆਪਣੇ ਬਲਾਕ ਸੰਮਤੀ ਮੈਂਬਰ ਹੈਗੇ ਸਰਦਾਰ ਜਗਜੀਤ ਸਿੰਘ ਤੇ ਗੁਰਦੇਵ ਸਿੰਘ ਭਾਗੀਕੇ, ਬਲਾਕ ਸੰਮਤੀ ਮੈਂਬਰ, ਉਹ ਵੀ, ਪਰਮਿੰਦਰ ਕੌਰ, ਮਤਲਬ ਨਵਾਂ ਚੁੱਲ੍ਹਾ ਦਲ ਛੱਡ ਕੇ। ਤੇ ਇੱਕ ਆਪਣੇ ਨੌਜਵਾਨ ਸਰਦਾਰ ਜਸਦੀਪ ਸਿੰਘ, ਜਿਨ੍ਹਾਂ ਨੇ ਬਹੁਤ ਉੱਥੇ ਰਾਹ 'ਚ ਵੀ ਬੜਾ ਇਕੱਠ ਦਿਖਾਇਆ ਤੇ ਉਹ ਵੀ ਵਾਪਸ ਅਕਾਲੀ ਦਲ ਨੂੰ ਤਾਕਤ ਦੇ ਰਹੇ ਹਨ। ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ ਚਾਹੁੰਦਾ, ਅਕਾਲੀ ਦਲ ਪੰਜਾਬ ਦਾ ਪਰਿਵਾਰ ਹੈ। ਅਕਾਲੀ ਦਲ ਕੋਈ ਸਿਆਸੀ ਪਾਰਟੀ ਨਹੀਂ ਹੈ। ਆ ਪੰਜਾਬ ਦੇ ਹਰ ਵਰਗ ਦੇ ਖੂਨ ਦੇ ਵਿੱਚ ਬਸੀ ਪਾਰਟੀ ਹੈ। ਅਕਾਲੀ ਦਲ ਵਾਸਤੇ ਪੰਜਾਬ ਆਪਣਾ ਘਰ ਹੈ। ਨਾ ਕਾਂਗਰਸ ਵਾਸਤੇ ਪੰਜਾਬ ਘਰ ਹੈ, ਨਾ ਬੀਜੇਪੀ ਵਾਸਤੇ ਪੰਜਾਬ ਘਰ ਹੈ, ਨਾ ਝਾੜੂ ਵਾਲਿਆਂ ਵਾਸਤੇ ਪੰਜਾਬ ਘਰ ਹੈ। ਇੱਥੇ ਕੱਲਾ ਆ ਜਿਹੜੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸ਼੍ਰੋਮਣੀ ਅਕਾਲੀ ਦਲ ਸੇਵਾ ਕਰਨ ਵਾਸਤੇ ਆਉਂਦਾ ਹੈ।
ਸ਼੍ਰੋਮਣੀ ਅਕਾਲੀ ਦਲ ਜਦੋਂ ਜਦੋਂ ਵੀ ਤੁਸੀਂ ਉਹਨਾਂ ਨੂੰ ਮੌਕਾ ਦਿੱਤਾ, ਤੁਸੀਂ ਦੇਖੋ ਕਿੰਨਾ ਵੱਡਾ ਤਰੱਕੀ ਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ। ਅੱਜ ਜੋ ਕੁਝ ਵੀ ਤੁਸੀਂ ਦੇਖ ਰਹੇ ਹੋ, ਭਾਵੇਂ ਸੜਕ ਤੇ ਜਾ ਰਹੇ ਹੋ, ਭਾਵੇਂ ਸਕੂਲ ਕੋਲੇ ਟੱਪ ਰਹੇ ਹੋ, ਭਾਵੇਂ ਹਸਪਤਾਲ ਕੋਲੇ ਟੱਪ ਰਹੇ ਹੋ, ਭਾਵੇਂ ਪਿੰਡ ਦੇ ਵਿੱਚ ਮੰਡੀਆਂ ਕੋਲੇ ਟੱਪ ਰਹੇ ਹੋ, ਸਾਰਾ ਕੁਝ ਹੀ ਦੇਣ ਸ਼੍ਰੋਮਣੀ ਅਕਾਲੀ ਦਲ ਦਾ ਹੈ। ਅੱਜ ਜਿਹੜੇ ਆਪਾਂ ਆ ਘਰਾਂ 'ਚ ਬੈਠੇ ਆਂ, ਆ ਤਾਂ ਬੈਠੇ ਆਂ ਕਿ ਵੱਡੇ ਬਾਦਲ ਸਾਹਿਬ ਨੇ ਕੱਸੀਆਂ ਬਣਾਈਆਂ ਪੰਜਾਬ 'ਚ, ਖਾਲੇ ਬਣਾਏ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ, ਮੰਡੀਆਂ ਖੋਲ੍ਹੀਆਂ ਜਿਹਦੇ ਨਾਲ ਆਪਣੀ ਆਮਦਨ ਬਣੀ। ਜੇ ਆਪਣੇ ਪੁਰਾਣੇ ਬਜ਼ੁਰਗ ਜਿਹੜੇ ਇੱਥੇ ਹੁਣ ਜਿਨ੍ਹਾਂ ਦੀ ਉਮਰ 80 ਸਾਲ ਦੇ ਉੱਤੇ ਹੋਣੀ ਆ, ਉਹ ਦੱਸਣ ਆਪਣੇ ਬੱਚਿਆਂ ਨੂੰ ਕਿ ਜਦੋਂ ਉਹ ਜਵਾਨ ਹੁੰਦੇ ਸੀ ਕੀ ਹਾਲਤ ਹੁੰਦੀ ਸੀ। ਮੈਨੂੰ ਯਾਦ ਹੈ, ਬਾਦਲ ਪਿੰਡ ਤੋਂ ਬਠਿੰਡੇ ਤੱਕ ਸੜਕ ਵੀ ਨਹੀਂ ਹੁੰਦੀ, ਟਿੱਬੇ ਹੁੰਦੇ ਸੀ, ਟਿੱਬੇ ਹੁੰਦੇ ਸੀ। ਆਹ ਬਠਿੰਡਾ ਇਲਾਕਾ ਸਾਰੇ ਇੱਥੇ ਟਿੱਬੇ ਹੁੰਦੇ ਸੀ। ਹੁਣ ਕੋਈ ਝੋਨਾ ਨਹੀਂ ਹੁੰਦਾ ਸੀ, ਕੋਈ ਕਣਕ ਨਹੀਂ ਹੁੰਦੀ ਸੀ, ਕਿਤੇ ਕਿਤੇ ਪਾਣੀ ਆਉਂਦਾ ਸੀ। ਆ ਨਹਿਰਾਂ ਦੀ ਜਾਲ ਵਿਛਾ ਕੇ, ਵੱਡੇ ਡੈਮ ਬਣਾ ਕੇ, ਥਰਮਲ ਪਲਾਂਟ ਲਾ ਕੇ, ਤੁਹਾਨੂੰ ਸਾਰਿਆਂ ਨੂੰ ਟਿਊਬਵੈੱਲ ਕਨੈਕਸ਼ਨ ਦੇ ਕੇ ਅੱਜ ਤੁਹਾਡੇ ਚਿਹਰਿਆਂ ਤੇ ਤਾਂ ਖੁਸ਼ੀਆਂ ਆਈਆਂ।
ਬੋਲੇ ਸੋ ਨਿਹਾਲ।
ਜਿਹੜੇ ਆਪਣੇ ਨਵੇਂ ਯੰਗ ਬੱਚੇ ਐ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ, ਉਹ ਦਿਨ ਦੇਖੇ ਨਹੀਂ ਜਿਹੜੇ ਅੱਜ ਦੇਖ ਰਹੇ ਹੋ ਤੁਸੀਂ। ਅੱਜ ਕੋਈ ਚੰਗਾ ਪੰਜਾਬ ਦੇਖ ਰਹੇ ਹੋ, ਪਰ ਉਸ ਪੰਜਾਬ ਜਿਹੜਾ ਅੱਜ ਦੇਖ ਰਹੇ ਹੋ, ਇਹਨੂੰ ਬਣਾਉਣ ਵਾਲਾ ਅਕਾਲੀ ਦਲ ਹੈ। ਜਦੋਂ ਦਾ ਤੁਸੀਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ, 10 ਸਾਲ ਹੋ ਗਏ, ਦੇਖੋ ਕੀ ਹਾਲਾਤ ਹੋ ਗਏ। ਗੁੰਡਾਗਰਦੀ ਦਾ ਹਾਲਾਤ, ਗੈਂਗਸਟਰ ਰਾਜ ਕਰ ਰਿਹਾ ਹੈ, ਲੁੱਟ ਖੋਹਾਂ ਹੋਈ ਜਾਂਦੀਆਂ, ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ। ਜਿਹੜੀਆਂ ਸਹੂਲਤਾਂ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਗਰੀਬ ਨੂੰ, ਭਾਵੇਂ ਆਟਾ ਦਾਲ ਸ਼ਗਨ, ਸਾਰਾ ਕੁਝ ਬੰਦ ਹੈ।
ਜਿੱਥੇ ਇੱਟ ਲਾ ਕੇ ਗਏ ਸੀ, ਇੱਕ ਨਵੀਂ ਇੱਟ ਨਹੀਂ ਲੱਗੀ ਪਿਛਲੇ 10 ਸਾਲਾਂ 'ਚ, ਨਾ ਲਾਉਣੀ ਹੈ। ਮੈਂ ਕਹਿਣਾ ਚਾਹਣਾ, ਜੇ ਤੁਸੀਂ ਫਿਰ ਤੋਂ ਤਜਰਬਾ ਕਿਸੇ ਹੋਰ ਨਾਲ ਵੀ ਕਰਕੇ ਦੇਖ ਲਿਓ, ਕਿਸੇ ਨੇ ਨਹੀਂ ਕੰਮ ਕਰਨਾ ਇੱਥੇ। ਉਹ ਰਾਜ ਕਰਨ ਵਾਸਤੇ ਆਉਂਦੇ ਆ ਤੇ ਲੁੱਟਣ ਵਾਸਤੇ ਆ। ਆਪਾਂ ਇਨਕਲਾਬ ਦਾ ਨਾਰਾ ਸੁਣ ਕੇ ਆਪਾਂ ਇੱਕ ਪਾਸੇ ਚੱਲ ਗਏ। ਤੁਸੀਂ ਦੇਖ ਲਓ ਕਿੱਡੀ ਵੱਡੀ ਠੱਗੀ ਮਾਰੀ। ਕੱਲਾ ਇੱਕ ਕੰਧ ਤੇ ਲਿਖਿਆ ਹੁੰਦਾ ਸੀ, ਇੱਕ ਮੌਕਾ ਦਿਓ ਕੇਜਰੀਵਾਲ ਨੂੰ। ਕੇਜਰੀਵਾਲ ਨੂੰ ਮੌਕਾ ਦੇ ਕੇ ਤਾਂ ਦੇਖ ਲਿਆ। ਤੁਹਾਡੀ ਕੋਈ ਤਕਲੀਫ ਹੋ ਜੇ, ਕੋਈ ਆਉਂਦਾ ਹੈ? ਕੋਈ ਪੁੱਛਦਾ ਹੈ? ਇਸ ਕਰਕੇ ਮੈਂ ਹੱਥ ਜੋੜ ਕੇ ਆਹੀ ਬੇਨਤੀ ਕਰਨਾ ਚਾਹਣਾ, ਬਚਾ ਲਓ ਪੰਜਾਬ ਨੂੰ। ਹੁਣ ਤਾਂ ਆਪਾਂ ਨੂੰ ਬਾਹਰਲੇ ਮੁਲਕ ਵਾਲੇ ਵੀ ਨਹੀਂ ਹੁਣ ਅੰਦਰ ਵਾੜਨ ਸਾਰੇ ਬੰਦ ਕਰਤੇ। ਅਮਰੀਕਾ ਨੇ ਵੀ ਵੀਜ਼ਾ ਦੇਣਾ ਬੰਦ ਕਰਤਾ, ਕੈਨੇਡਾ ਨੇ ਵੀ ਰੋਕ ਲਾਤੀ, ਆਸਟ੍ਰੇਲੀਆ ਵੀ ਲਾ ਜੂਗਾ। ਆਪਣੇ ਬੱਚਿਆਂ ਨੂੰ ਜੇ ਇਹਨਾਂ ਦੀ ਜ਼ਿੰਦਗੀ ਬਣਾਉਣੀ ਹੈ ਤੇ ਪੰਜਾਬ 'ਚ ਬਣ ਸਕਦੀ ਹੈ। ਜੇ ਆਪਾਂ ਭਵਿੱਖ ਬਣਾਉਣਾ ਇਹਨਾਂ ਬੱਚਿਆਂ ਦਾ, ਆਪਣੇ ਪਰਿਵਾਰਾਂ ਦਾ, ਉਹ ਉਦੋਂ ਹੀ ਬਣ ਸਕਦਾ ਜੇ ਪੰਜਾਬ ਫਿਰ ਤੋਂ ਲੀਹ ਤੇ ਆਇਆ, ਵਾਪਸ ਪੰਜਾਬ ਤਰੱਕੀ ਆਈ, ਇੱਥੇ ਇੰਡਸਟਰੀ ਆਈ, ਇੱਥੇ ਵੱਡੀਆਂ ਫੈਕਟਰੀਆਂ ਲੱਗਣ, ਇੱਥੇ ਕੰਮ ਇੱਥੇ ਇਹਨਾਂ ਨੂੰ ਮਿਲਣ। ਉਹ ਤਾਂ ਹੋ ਸਕਦਾ ਜੇ ਵਾਪਸ ਆਪਾਂ ਅਕਾਲੀ ਦਲ ਨੂੰ ਲੈ ਕੇ ਆਵਾਂਗੇ। ਨਾ ਕਾਂਗਰਸ ਨੇ 5 ਸਾਲ ਕੀਤਾ, ਨਾ ਇਹਨਾਂ ਨੇ ਕੀਤਾ, ਤਾਂ 10 ਸਾਲ ਬਹੁਤ ਹੁੰਦੇ ਆ ਜ਼ਿੰਦਗੀ ਦੇ। ਜਿਹੜਾ 40 ਸਾਲ ਦਾ ਸੀ ਉਹ 50 ਸਾਲ ਦਾ ਹੋ ਗਿਆ, 20 ਸਾਲ ਵਾਲਾ 30 ਸਾਲ ਦਾ ਹੋ ਗਿਆ। ਪਰ ਹਲੇ ਵੀ ਮੈਨੂੰ ਪਤਾ ਹੈ ਕੋਈ ਨਾ ਕੋਈ ਨਵਾਂ ਆਊਗਾ, ਡਰਾਮੇ ਕਰੂਗਾ ਕਿ ਹੁਣ ਇੱਕ ਤੂੰ ਇਹਨੂੰ ਦੇ ਦਿਓ, ਕਿਉਂਕਿ ਆ ਸਾਰੇ ਸੈਂਟਰ ਦੀਆਂ ਤਾਕਤਾਂ ਲੱਗੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ। ਸਭ ਤੋਂ ਵੱਡਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਨੁਕਸਾਨ ਹੋਇਆ ਖਾਲਸਾ ਪੰਥ ਦਾ। ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਗਏ। ਉਹਦੇ ਬਾਅਦ ਤਖਤ ਹਜ਼ੂਰ ਸਾਹਿਬ ਜਿਹੜਾ ਆਪਣੇ ਪਵਿੱਤਰ ਸਥਾਨ ਹੈ, ਪਹਿਲੇ ਸਿੱਖ ਕੌਮ ਮੈਨੇਜਮੈਂਟ ਕਰਦੀ ਸੀ, ਅੱਜ ਮਹਾਰਾਸ਼ਟਰ ਸਰਕਾਰ ਨੇ ਆਪਣੇ ਕਬਜ਼ਾ ਕਰ ਲਿਆ ਉੱਥੇ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਬਿਹਾਰ ਸਰਕਾਰ ਕਬਜ਼ਾ ਕਰ ਗਈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਹਰਿਆਣੇ ਦੀ ਅਲੱਗ ਬਣਾਤੀ ਤੇ ਹਰਿਆਣਾ ਚੀਫ ਮਿਨਿਸਟਰ ਫੈਸਲਾ ਕਰਦਾ, ਆ ਬਣਾਊਗਾ ਪ੍ਰਧਾਨ, ਇਹਨੂੰ ਤੁਸੀਂ ਸਰੋਪੇ ਦੇਵੋਗੇ। ਤੁਸੀਂ ਦੇਖ ਲਓ, ਕਿਸਾਨ ਅੰਦੋਲਨ ਹੋਇਆ, ਹਰਿਆਣੇ ਦੀ ਪੁਲਿਸ ਗੁਰੂ ਘਰਾਂ 'ਚ ਰਹਿੰਦੀ ਸੀ ਉਦੋਂ, ਕਿਉਂਕਿ ਸਰਕਾਰ ਉਹਨਾਂ ਦੀ ਸੀ।
ਆਹ ਤਾਂ ਹਾਲਾਤ ਹੈ। ਐਸਜੀਪੀਸੀ ਤੇ ਵੀ ਕਬਜ਼ਾ ਕਰਨ ਤੇ ਲੱਗੇ ਸੀ, ਆ ਤਾਂ ਆਪਣੇ ਮੈਂਬਰਾਂ ਨੇ ਹਿੰਮਤ ਕਰਕੇ ਬਚਾ ਲਿਆ, ਨਹੀਂ ਤਾਂ ਉਹਨਾਂ ਦਾ ਮਤਲਬ ਸੀ ਐਸਜੀਪੀਸੀ ਤੇ ਕੰਟਰੋਲ ਕਰ ਲਈਏ। ਜੇ ਉਹਨਾਂ ਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਗੁਰੂ ਘਰਾਂ ਤੋਂ ਆਉਂਦੀ ਹੈ, ਤੇ ਜੇ ਗੁਰੂ ਘਰਾਂ ਤੋਂ ਤਾਕਤ ਆਉਂਦੀ ਹੈ, ਉਹ ਸਥਾਨ ਤੇ ਕਾਬਜ ਹੋ ਜਾਈਏ। ਦੇਖੋ ਕਿੱਡੀ ਵੱਡੀ ਸਾਜ਼ਿਸ਼ ਰਚੀ ਉਦੋਂ ਦੇ ਜਥੇਦਾਰ ਜਿਹੜੇ ਅੱਜ ਨਵੇਂ ਚੁੱਲ੍ਹੇ ਦੇ ਪ੍ਰਧਾਨ ਬਣੇ ਫਿਰਦੇ ਐ। ਨਿਸ਼ਾਨਾ ਕੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਹੁਣ ਉਹਨੇ ਆਪ ਹੀ ਕਹਿਤਾ ਹੁਣ ਤਾਂ ਕਿ ਅਸੀਂ ਤਾਂ 10 ਸਾਲ ਵਾਸਤੇ ਕੱਢਣ ਲੱਗੇ ਸੀ ਇਹਨੂੰ, ਕਿਸੇ ਵੀ ਸੰਸਥਾ ਦਾ ਮੈਂਬਰ ਨਹੀਂ ਰਹਿ ਸਕੇ। ਅਕਾਲੀ ਦਲ ਨੂੰ ਤੋੜਨਾ ਚਾਹੁੰਦੇ ਸੀ ਤੇ ਸੈਂਟਰ ਦੀਆਂ ਏਜੰਸੀਆਂ ਚਾਹੁੰਦੀਆਂ ਅਕਾਲੀ ਦਲ ਦਾ ਪ੍ਰਧਾਨ ਸਾਡਾ ਬਣੇ, ਜਿਹਨੂੰ ਅਸੀਂ ਜੋ ਕਹੀਏ ਤੇ ਉਹ ਕਰੇ। ਉਹਨਾਂ ਨੂੰ ਪਤਾ ਸੀ ਕਿ ਸੁਖਬੀਰ ਸਿੰਘ ਬਾਦਲ ਨਾ ਵੱਡੇ ਬਾਦਲ ਸਾਹਿਬ ਝੁਕੇ ਤੇ ਨਾ ਮੈਂ ਝੁਕ ਸਕਦਾ। ਮੇਰੇ ਵਾਸਤੇ ਸਿੱਖ ਕੌਮ ਦੀ ਪ੍ਰਸਟੀਜ, ਪੰਜਾਬ ਦੀ ਪ੍ਰਸਟੀਜ ਤੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਸਟੀਜ ਸਭ ਤੋਂ ਜ਼ਰੂਰੀ ਹੈ।
ਬੋਲੇ ਸੋ ਨਿਹਾਲ।
ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆ 7-8 ਮਹੀਨੇ ਰਹਿ ਗਏ, ਇਕੱਠੇ ਹੋ ਜਾਈਏ ਇੱਕ ਝੰਡੇ ਥੱਲੇ, ਪਿੰਡਾਂ ਦੇ ਪਿੰਡ ਫੈਸਲਾ ਕਰ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਉਣਾ ਹੈ ਤੇ ਵਾਪਸ ਆਪਾਂ ਆਪਣੇ ਗੁਰੂ ਘਰਾਂ ਦੇ ਉੱਤੇ ਕੰਟਰੋਲ ਫਿਰ ਤੋਂ ਵਾਪਸ ਤਾਂ ਆਊਗਾ ਜੇ ਤੁਹਾਡੀ ਖੇਤਰੀ ਪਾਰਟੀ ਦਾ ਝੰਡਾ ਝੁੱਲੂਗਾ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਣਾ। ਇਹੋ ਜਿਹਾ ਨੁਕਸਾਨ ਹੋ ਜਾਣਾ ਜਿਹੜਾ ਤੁਹਾਨੂੰ ਹਲੇ ਪਤਾ ਵੀ ਨਹੀਂ ਕਿੱਡਾ ਵੱਡਾ ਨੁਕਸਾਨ ਹੋ ਜਾਣਾ, ਜਿਹੋ ਜਿਹਾ ਕਿ ਉਹਨਾਂ ਨੇ ਕਰ ਦੇਣਾ ਜੇ ਫਿਰ ਤੋਂ ਕੋਈ ਨਾ ਕੋਈ ਇਹੋ ਜਿਹਾ ਆ ਗਿਆ ਆਪਣੀ ਸੂਬੇ ਦੀ ਅਗਵਾਈ ਕਰਨ ਵਾਸਤੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਅੱਗੇ ਕਈ ਜਗ੍ਹਾ ਤੇ ਪ੍ਰੋਗਰਾਮਾਂ ਤੇ ਜਾਣਾ ਹੈ। ਮੈਂ ਧੰਨਵਾਦ ਕਰਦਾ ਲਾਡੀ ਜੀ ਦਾ, ਬੀਬੀ ਜੀ ਦਾ, ਸਾਰੀ ਇਹਨਾਂ ਦੀ ਟੀਮ ਦਾ, ਜਿਹੜੇ ਅੱਜ ਸਹੀ ਮਾਇਨੇ ਤੇ ਸਹੀ ਫੈਸਲਾ ਲਿੱਤਾ ਹੈ। ਉਸ ਲੋਕਾਂ ਨੂੰ ਤੁਸੀਂ ਛੱਡਿਆ ਜਿਹੜਾ ਏਜੰਸੀਆਂ ਦੇ ਥੱਲੇ ਲੱਗ ਕੇ ਉਹ ਆਪਣੇ ਅਕਾਲੀ ਦਲ ਨੂੰ ਖਤਮ ਕਰਨ ਤੇ ਲੱਗੇ ਸੀ, ਦੋ ਫਾੜ ਕਰਨ ਤੇ ਲੱਗੇ ਸੀ। ਤੋ ਤੁਹਾਡੇ ਆਉਣ ਨਾਲ ਨਿਹਾਲ ਸਿੰਘ ਵਾਲੇ ਹਲਕੇ 'ਚ ਬਹੁਤ ਵੱਡੀ ਤਾਕਤ ਮਿਲੀ ਹੈ। ਮੈਨੂੰ ਪਤਾ ਹੈ ਆ ਜਿਹੜਾ moga ਜ਼ਿਲ੍ਹਾ ਹੈ ਨਾ, ਉਹ ਆ ਜ਼ਿਲ੍ਹਾ ਹੈ, ਜਦੋਂ ਵੀ ਮੈਂ ਇੱਥੇ ਇਲੈਕਸ਼ਨ ਲੜਦਾ ਹੁੰਦਾ ਸੀ ਮੈਨੂੰ ਹਰ ਸੀਟ ਤੋਂ ਲੀਡ ਹੀ ਆਉਂਦੀ ਹੁੰਦੀ ਸੀ। ਤੇ ਐਤਕੀਂ ਮੈਨੂੰ ਪੂਰੀ ਆਸ ਹੈ ਮੋਗੇ ਜ਼ਿਲ੍ਹੇ ਦੀਆਂ ਚਾਰੇ ਤੇ ਚਾਰੇ ਸੀਟਾਂ ਅਗਲੇ ਸਾਲ ਸ਼੍ਰੋਮਣੀ ਅਕਾਲੀ ਦਲ ਜਿੱਤੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਹਨੂੰ ਜਿਤਾਉਣਾ ਹੈ ਤੁਸੀਂ।
ਪੱਕਾ ਕੋਈ ਜੈਕਾਰਾ ਛੱਡੋ, ਬੋਲੇ ਸੋ ਨਿਹਾਲ।
ਬਸ ਅੱਜ ਜੁਆਇਨਿੰਗ ਕੀਤੀ ਹੈ ਜੀ ਅੱਜ ਮੁੜ।
ਦੇਖੋ, ਅੱਜ ਬਹੁਤ ਵੱਡਾ ਬਲ ਮਿਲਿਆ ਹੈ। ਬੀਬੀ ਭਾਗੀਕੇ ਜੋ ਕਾਂਗਰਸ ਦੇ ਇੱਥੋਂ ਐਮਐਲਏ ਦੇ ਕੈਂਡੀਡੇਟ ਸੀ, ਉਹ ਵੀ ਜੁਆਇਨ ਕਰ ਗਏ ਹੈ ਤੇ ਬੁੱਟਰ ਸਾਹਿਬ ਵੀ ਜੁਆਇਨ ਕੀਤਾ ਹੈ, ਲਾਡੀ ਜੀ, ਤੇ ਉਹਨਾਂ ਨਾਲ ਜਿਹੜਾ ਅੱਜ ਨਵਾਂ ਚੁੱਲ੍ਹਾ ਦਲ ਬਣਿਆ, ਉਹਦਾ ਸਾਰੀ ਟੀਮ ਨਿਹਾਲ ਸਿੰਘ ਵਾਲਾ ਦੀ ਅੱਜ ਸਣੇ ਜਿਹੜਾ ਕੋਈ ਉਹਨਾਂ ਦਾ ਕੋਈ ਜਿੱਤੇ ਆ, ਇਲੈਕਸ਼ਨ ਲੜੇ, ਸਾਰੇ ਅਕਾਲੀ ਦਲ ਸ਼ਾਮਲ ਹੋ ਗਏ।
ਬਜਟ ਅੱਜ ਹੋਇਆ ਜੀ, ਬਜਟ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਨਾਲ ਲਗਾਤਾਰ ਵਿਤਕਰਾ ਹੋ ਰਿਹਾ ਹੈ ਕਿਉਂਕਿ ਨਲਾਇਕ ਸਰਕਾਰ ਪੰਜਾਬ 'ਚ ਹੈ, ਆਪਣਾ ਉੱਥੇ ਜਾ ਕੇ ਕੇਸ ਹੀ ਨਹੀਂ ਪੇਸ਼ ਕਰਦੀ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਭਾਵੇਂ ਸਰਦਾਰ ਮਨਮੋਹਨ ਸਿੰਘ ਜੀ ਪ੍ਰਾਈਮ ਮਿਨਿਸਟਰ ਸੀ ਜਾਂ ਹੋਰ ਕੋਈ ਕਿਸੇ ਪਾਰਟੀ ਦਾ ਹੁੰਦਾ, ਉਹ ਆਪ ਜਾਂਦੇ ਸੀ ਪੰਜਾਬ ਦਾ ਕੇਸ ਲੈ ਕੇ ਤੇ ਹਰ ਵਾਰ ਬਜਟ ਕੋਈ ਨਾ ਕੋਈ ਪਵਾ ਕੇ ਲਿਆਉਂਦੇ ਸੀ। ਜਦੋਂ ਦੇ ਆਏ ਹੈ, ਨਾ ਜਾਂਦੇ ਆ ਨਾ ਕਰਦੇ ਆ, ਪੰਜਾਬ ਨੂੰ ਤਬਾਹ ਕਰਤਾ।
ਸਾਡੇ ਨਾਲ ਰਾਜਵਿੰਦਰ ਕੌਰ ਭਾਗੀਕੇ ਨੇ, ਸਾਬਕਾ MLA ਨੇ, ਅੱਜ ਅਕਾਲੀ ਦਲ ਚ ਦੁਬਾਰਾ ਸ਼ਾਮਲ ਹੋਏ ਨੇ, ਗੱਲਬਾਤ ਕਰਦੇ ਹਾਂ। ਮੈਡਮ, ਅੱਜ ਦੁਬਾਰਾ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਫਤਿਹ ਅਰਜ਼ ਕਰਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜੋ ਕਿ ਸਰਦਾਰ ਹਰਭੁਪਿੰਦਰ ਸਿੰਘ ਲਾਡੀ ਬੁੱਟਰ, ਉਹਨਾਂ ਦੇ ਗ੍ਰਹਿ ਵਿਖੇ ਆ ਕੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰਾਈ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਜੋ ਵੀ ਪਾਰਟੀ ਪ੍ਰਧਾਨ ਸਾਡੀ ਜਿੱਥੇ ਵੀ ਡਿਊਟੀ ਲਾਉਣਗੇ, ਅਸੀਂ ਤਨਦੇਹੀ ਨਾਲ ਨਿਭਾਵਾਂਗੇ, ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰਾਂਗੇ ਨਿਰਸਵਾਰਥ ਹੋ ਕੇ। ਔਰ ਸਾਡੀ ਇਹ ਤਮੰਨਾ ਕਿ ਹੁਣ ਜਿਹੜੀ 2027 ਦੇ ਵਿੱਚ ਸਰਕਾਰ ਆ, ਸ਼੍ਰੋਮਣੀ ਅਕਾਲੀ ਦਲ ਦੀ ਆਵੇ ਤੇ ਸਾਡੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ। ਅਸੀਂ ਚਾਰੇ ਦੀਆਂ ਚਾਰੇ ਸੀਟਾਂ ਜਿੱਤ ਕੇ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਈਏ। ਨਿਹਾਲ ਸਿੰਘ ਵਾਲਾ ਵੀ ਜਿਹਦੀ ਵੀ ਡਿਊਟੀ ਲੱਗੀ, ਜਿਹਨੂੰ ਵੀ ਇਹ ਸੇਵਾ ਦਾ ਮੌਕਾ ਮਿਲਿਆ, ਕੋਈ ਵੀ ਹੋਵੇ, ਅਸੀਂ ਉਹਦੀ ਤਨਦੇਹੀ ਨਾਲ ਜਿਹੜੀ ਆ ਇਮਾਨਦਾਰੀ ਦੇ ਨਾਲ ਉਹਦੀ ਮਦਦ ਕਰਾਂਗੇ।
ਤੁਸੀਂ ਆਉਣ ਤੋਂ ਪਹਿਲਾਂ ਕੋਈ ਸ਼ਰਤ ਰੱਖੀ ਸੀਗੀ ਵੀ ਸਾਨੂੰ ਜੇ ਅਕਾਲੀ ਦਲ ਚ ਅਸੀਂ ਆਉਣਾ ਤਾਂ ਟਿਕਟ ਰਾਜਵਿੰਦਰ ਕੌਰ ਭਾਗੀਕੇ ਲੜਨਗੇ, ਜਾਂ ਬਿਨਾਂ ਸ਼ਰਤ ਹੀ ਆਏ ਹੋ ਅੱਜ?
ਮੈਂ ਪਹਿਲਾਂ ਹੀ ਤੁਹਾਨੂੰ ਕਹਿ ਦਿੱਤਾ ਕਿ ਨਿਰਸਵਾਰਥ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜਿਆ, ਕਿਉਂਕਿ ਸਾਡੀ ਆਪ ਦੀ ਪਾਰਟੀ, ਆਪ ਦਾ ਪਰਿਵਾਰ ਆ। ਕੁਝ ਅਜਿਹੀਆਂ ਗੱਲਾਂ ਸੀ ਜਿਨ੍ਹਾਂ ਕਰਕੇ ਮੈਂ ਪਿੱਛੇ ਹਟ ਗਈ ਸੀ। ਚਲੋ ਉਦੋਂ ਕਾਂਗਰਸ ਚਲੇ ਗਏ, ਇਹ ਤਾਂ ਪਰਿਵਾਰ 'ਚ ਹੁੰਦਾ ਹੀ ਰਹਿੰਦਾ, ਪਰ ਜਿਹੜਾ ਮਨ ਸੀ ਉਹ ਤਾਂ ਜਿੱਥੇ ਸੀਗਾ ਉੱਥੇ ਹੀ ਸੀ। ਮੈਂ 2022 ਤੋਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਟੱਚ 'ਚ ਸੀ, 22 'ਚ ਵੀ ਮਤਲਬ ਇਹਨਾਂ ਦੇ ਨਾਲ ਹੀ ਸੀਗੇ ਤੇ ਮੈਂ ਆਪ ਹੀ ਇਹਨਾਂ ਤੋਂ ਥੋੜਾ ਸਮਾਂ ਲਿਆ ਸੀ ਕਿ ਮੇਰੇ ਬੱਚਿਆਂ ਦੀ ਥੋੜੀ ਸੈਟਲਮੈਂਟ ਹੋ ਜੇ, ਛੋਟੇ ਆ। ਸੋ ਇਸ ਕਰਕੇ ਅੱਜ ਉਹ ਜਿਹੜਾ ਸੁਭਾਗਾ ਮੌਕਾ ਆਇਆ ਤੇ ਅਸੀਂ ਸ਼ਮੂਲੀਅਤ ਕੀਤੀ। ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਆਈ ਆ। ਮੈਨੂੰ ਸਾਰੇ ਪੁਰਾਣੇ ਵਰਕਰ ਮਿਲ ਰਹੇ ਆ, ਵਧਾਈਆਂ ਦੇ ਰਹੇ ਆ ਤੇ ਔਰ ਮੇਰਾ ਤੇ ਰੁਤਬਾ ਉਵੇਂ ਕਾਇਮ ਆ।
ਲੱਗਦਾ ਡਾਇਨਾਸੌਰ ਆਉਣਗੇ 2027?
ਜ਼ਰੂਰ ਆਉਣ।
ਆਉਣਗੇ, ਕਿਉਂਕਿ ਉਹਨਾਂ ਬਿਨਾਂ ਗਤੀ ਨਹੀਂ। ਕਿਸੇ ਨੇ ਵਿਕਾਸ ਨਹੀਂ ਕਰਨਾ, ਕਿਸੇ ਨੇ ਕਿਸੇ ਗਰੀਬ ਦੀ ਕੋਈ ਬਾਂਹ ਨਹੀਂ ਫੜਦੀ ਹੈ। ਜੋ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ 'ਚ ਹੋਏ ਆ, ਉਹ ਅੱਜ ਤੱਕ ਨਾ ਹੋਏ ਆ ਨਾ ਹੋਣੇ ਆ। ਚਲੋ ਵਖਰੇਵੇਂ ਪਾਰਟੀਆਂ 'ਚ ਕਈ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ, ਪਰ ਜੋ ਅਸਲੀਅਤ ਉਹ ਤਾਂ ਅਸਲੀਅਤ।
2000 ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਤੁਹਾਡੇ ਟਕਸਾਲੀ ਪਰਿਵਾਰ ਰਿਹਾ, ਜੋਰਾ ਸਿੰਘ ਭਾਗੀਕੇ ਦਾ ਵੱਡਾ ਨਾਮ ਰਿਹਾ ਅਕਾਲੀ ਦਲ ਦੇ ਵਿੱਚ। ਕਾਰਨ ਕੀ ਬਣੇ ਵੀ ਜਿਹੜਾ ਅਕਾਲੀ ਦਲ ਨੂੰ ਛੱਡਣਾ ਹੀ ਪੈ ਗਿਆ? ਅਕਾਲੀ ਦਲ ਦੇ ਬੰਦੇ ਹੀ ਸੀਗੇ, ਕੁਝ ਨੂੰ ਮਜਬੂਰ ਕਰਤਾ ਤੁਹਾਨੂੰ?
ਚਲੋ ਤੁਸੀਂ ਕੀ ਕਹਿੰਦੇ ਹੁੰਦੇ, ਗੜੇ ਮੁਰਦੇ ਨਾ ਉਖਾੜੋ, ਕੋਈ ਗੱਲ ਨਹੀਂ, ਕੋਈ ਸਮਾਂ ਹੁੰਦਾ ਹਨਾ, ਤੇ ਸਦਾ ਸਮਾਂ ਇੱਕੋ ਜਿਹਾ ਨਹੀਂ ਹੁੰਦਾ, ਕੋਈ ਸਮਾਂ ਹੁੰਦਾ, ਕੋਈ ਗੱਲ ਨਹੀਂ। ਮੇਰੇ ਨਾਲ ਮੇਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ, ਵਰਕਰ ਸਾਹਿਬਾਨ ਬਹੁਤ ਵੱਡੀ ਗਿਣਤੀ 'ਚ ਮੇਰੇ ਨਗਰ ਤੋਂ ਵੀ ਆਏ ਆ, ਹਲਕੇ 'ਚੋਂ ਵੀ, ਹੋਰ ਪਿੰਡਾਂ 'ਚੋਂ ਵੀ ਆਏ ਆ, ਕਿਉਂਕਿ ਪ੍ਰਧਾਨ ਸਾਹਿਬ ਨੂੰ ਜਲਦੀ ਜਾਣਾ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਸਰੋਪੇ ਨਹੀਂ ਪਾ ਸਕੇ। ਤੇ ਇੱਕ ਵਾਰ ਉਹਨਾਂ ਦੀ ਮਿਲਣੀ ਜਿਹੜੀ ਆ ਮੈਂ ਉਹ ਪ੍ਰਧਾਨ ਸਾਹਿਬ ਨਾਲ ਜ਼ਰੂਰ ਕਰਵਾਉਣੀ ਆ, ਚਾਹੇ ਬਾਦਲ ਪਿੰਡ ਟਾਈਮ ਮਿਲੇ ਜਾਂ ਕਿਤੇ ਵੀ ਹੋਰ। ਤੇ ਸੋ ਇਸ ਕਰਕੇ ਮੈਂ ਉਹ ਸਾਰੇ ਵਰਕਰ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਹੜੇ ਮੇਰੇ ਇੱਕ ਬੋਲ ਤੇ, ਮੇਰੇ ਸੱਦੇ ਤੇ ਮੇਰਾ ਸਾਥ ਦਿੱਤਾ ਤੇ ਅੱਗੇ ਵੀ ਸਾਥ ਦੇਣ ਦਾ ਮੇਰੇ ਨਾਲ ਉਹਨਾਂ ਨੇ ਵਾਅਦਾ ਕੀਤਾ।
ਸਾਡੇ ਨਾਲ ਇਸ ਟਾਈਮ ਖਣਮੁਖ ਭਾਰਤੀ ਪੱਤੋ ਤੇ ਤੀਰ ਸਿੰਘ ਮਾਲਾ ਨੇ, ਗੱਲਬਾਤ ਕਰਦੇ ਆ। ਮਾਲਾ ਸਾਹਿਬ, ਅੱਜ ਵੱਡਾ ਕਹਿ ਦਈਏ ਵੀ ਅੱਜ ਹੰਗਾਰਾ ਮਿਲਿਆ ਅਕਾਲੀ ਦਲ ਨੂੰ, ਜਿਹੜੇ ਛੱਡ ਕੇ ਗਏ ਸੀਗੇ ਪਰਿਵਾਰ ਉਹ ਦੁਬਾਰਾ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਹਰਭੁਪਿੰਦਰ ਸਿੰਘ ਜੀ ਲਾਡੀ ਸਾਹਿਬ ਦਾ, ਜਿਨ੍ਹਾਂ ਨੇ ਲੰਮੀਆਂ ਸੇਵਾਵਾਂ ਸ਼੍ਰੋਮਣੀ ਅਕਾਲੀ ਦਲ ਦਿੱਤੀਆਂ। ਕਈ ਵਾਰੀ ਪਰਿਵਾਰ 'ਚ ਕੋਈ ਮਨਮੁਟਾਵ ਹੋ ਜਾਂਦੇ ਆ, ਪਰ ਉਹਨਾਂ ਨੇ ਤਹੱਈਆ ਕੀਤਾ। ਉਹਨਾਂ ਦੇ ਨਾਲ ਹੀ ਐਕਸ MLA ਬੀਬੀ ਰਾਜਵਿੰਦਰ ਕੌਰ ਭਾਗੀਕੇ, ਉਹ ਵੀ ਨਾਲ ਆਏ ਨੇ। ਹੋਰ ਵੀ ਉਹਨਾਂ ਦੇ ਜਿੰਨੇ ਸਾਥੀ ਹੈ, ਬਹੁਤ ਵੱਡਾ ਭਰਵਾਂ ਹੁੰਗਾਰਾ ਅੱਜ ਮੈਂ ਸਮਝਦਾ ਕਿ ਹਲਕਾ ਨਿਹਾਲ ਸਿੰਘ ਇਹਨੂੰ ਨਹੀਂ, ਪੂਰੇ ਜ਼ਿਲ੍ਹੇ ਨੂੰ ਮਿਲਿਆ, ਪੂਰੇ ਪੰਜਾਬ 'ਚ ਹੀ ਵੱਡਾ ਮੈਂ ਸਮਝਦਾ ਕਿ ਧਮਾਕਾ ਹੋਇਆ ਕਿ ਸਾਰੇ ਅੱਜ ਉਤਸ਼ਾਹ ਦੇਖੋ ਤੁਸੀਂ ਕਿੰਨਾ ਸੀ ਨੌਜਵਾਨਾਂ 'ਚ, ਯੂਥ ਵਿੰਗ 'ਚ। ਸਾਡਾ ਜਿਹੜੇ ਯੂਥ ਆ ਪੰਜਾਬ ਦਾ, ਉਹ ਅੱਜ ਚਾਹੁਣ ਲੱਗ ਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਬਣਨ। ਤੇ ਅੱਜ ਜੈਕਾਰਿਆਂ ਦੇ ਰੂਪ ਦੇ ਵਿੱਚ ਲੋਕਾਂ ਨੇ ਹਰ ਗੱਲ ਦਾ ਜਿਹੜਾ ਹੁੰਗਾਰਾ ਭਰਿਆ। ਤੇ ਮੈਂ ਪਹਿਲਾਂ ਤਾਂ ਜੀ ਆਇਆਂ ਆਖਦਾ ਲਾਡੀ ਸਾਹਿਬ ਨੂੰ, ਕਿਉਂਕਿ ਮੇਰੇ ਤਾਂ ਬੜੇ ਪੁਰਾਣੇ ਲਿੰਕ ਨੇ, ਭਾਰਤੀ ਜੀ ਹੁਣੀ ਵੀ ਬੜੇ ਪੁਰਾਣੇ, ਇਹਨਾਂ ਦੇ ਨਾਲ ਵੀ ਪਿਆਰ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨਾਲ, ਸਾਰੀ ਟੀਮ ਦੇ ਨਾਲ ਇਹਨਾਂ ਦਾ ਬਹੁਤ ਪਿਆਰ ਹੈ। ਤੇ ਬੀਬੀ ਜੀ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ MLA ਰਹੇ 5 ਸਾਲ, 12 ਤੋਂ 17 ਤੱਕ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਸੇਵਾਵਾਂ ਵੀ ਦਿੱਤੀਆਂ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡਾ ਮਾਣ ਦਿੱਤਾ। ਪਹਿਲਾਂ ਸਰਦਾਰ ਜੋਰਾ ਸਿੰਘ ਉਹਨਾਂ ਦੇ ਸਹੁਰਾ ਸਾਹਿਬ MLA ਰਹੇ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਦੋ ਵਾਰ ਰਹੇ, ਤੇ ਉਹਨਾਂ ਨੇ ਵੀ ਲੰਮੀਆਂ ਸੇਵਾਵਾਂ ਦਿੱਤੀਆਂ।
ਦੋ ਵਾਰ ਰਹੇ,
ਇਸ ਕਰਕੇ ਬਹੁਤ ਖੁਸ਼ੀ ਹੈ ਕਿ ਪੁਰਾਣੇ ਪਰਿਵਾਰ ਆ ਜਿਹੜੇ ਫਿਰ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਤੇ ਲੋਕਾਂ ਦੇ ਵਿੱਚ ਹੀ ਬਹੁਤ ਵੱਡਾ ਉਤਸ਼ਾਹ।
ਭਾਰਤੀ ਪੱਤੋ ਤੁਹਾਡਾ ਬਹੁਤ ਯੋਗਦਾਨ ਹੈ। ਇੱਕ ਚੀਜ਼ ਵੇਖਦੇ ਵੀ ਹਰੇਕ ਐਤਵਾਰ ਭਾਰਤੀ ਪੱਤੋ ਕਿਤੇ ਨਾ ਕਿਤੇ ਸ਼ਾਮਲ ਜ਼ਰੂਰ ਕਰਦਾ। ਤੁਹਾਡਾ ਕਿੰਨਾ ਕੁ ਯੋਗਦਾਨ ਰਿਹਾ ਲਾਡੀ ਨੂੰ ਲਿਆਉਣ 'ਚ?
ਲਾਡੀ ਦਾ ਵੱਡਾ ਭਰਾ ਜੀ, ਅੱਜ ਦਾ ਨਹੀਂਗਾ ਤੇ ਪੁਰਾਣੇ ਸਬੰਧ ਆ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਇਹ ਤਾਂ ਚਲੋ ਹੋ ਜਾਂਦੀਆਂ ਘਰਾਂ 'ਚ ਮਾੜੀ ਮੋਟੀਆਂ ਤੇ, ਪਰ ਇਹ ਤਾਂ ਥੰਮ ਆ ਸਾਡੇ ਤੇ ਇਹਨਾਂ ਨੂੰ ਵਧਾਈ ਦਿੰਦਾ। ਸਾਡੀ ਭੈਣ ਰਾਜਵਿੰਦਰ ਕੌਰ ਐਕਸ MLA ਜਿਹੜੀ ਕਿ ਅੱਜ ਸ਼ਾਮਲ ਹੋਈ, ਉਹਨਾਂ ਨੂੰ ਵਧਾਈ ਦਿੰਦਾ। ਧੰਨਵਾਦ ਕਰਨਾ ਮੈਂ ਚਾਹੁੰਦਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦਾ। ਉਹਨਾਂ ਦੀ ਮਿਹਨਤ ਆ ਜਿਹੜੀ, ਇਹ ਸਾਰੀ ਉਹਨਾਂ ਦੀ ਮਿਹਨਤ ਨੂੰ ਰੰਗ ਲੱਗਿਆ। ਇਸ ਪਿੰਡ ਦੇ ਵਿੱਚ ਤਾਂ ਵੈਸੇ ਸਾਡਾ ਅੱਜ ਪੰਜਵਾਂ ਵੱਡਾ ਪ੍ਰੋਗਰਾਮ ਹੋ ਗਿਆ। ਚਾਰ ਪ੍ਰੋਗਰਾਮਾਂ ਪਹਿਲਾਂ ਜੁਆਇਨ ਕਰਾ ਚੁੱਕੇ ਹਾਂ ਬੁੱਟਰ ਦੇ ਵਿੱਚ, ਇਹ ਅੱਜ ਪੰਜਵਾਂ, ਯਾਨੀ ਥਿਆ ਸਾਰਾ ਹਲਕਾ ਤੁਹਾਨੂੰ ਪਤਾ ਹਰੇਕ ਪਿੰਡ ਚੋਂ ਅੱਜ ਸ਼ਮੂਲੀਅਤ ਹੋਈ ਆ, ਇਕੱਠ ਹੋਇਆ, ਕਿਉਂਕਿ ਸਾਰਿਆਂ ਦਾ ਚਾਅ ਸੀਗਾ ਸਾਰਿਆਂ ਨੂੰ ਵੀ ਸੁਖਬੀਰ ਸਿੰਘ ਬਾਦਲ ਨੂੰ ਮਿਲਣਾ। ਇਹ ਚਾਅ ਜਦੋਂ ਬਣ ਜਾਵੇ, ਤੁਸੀਂ ਸਮਝ ਲਓ ਵੀ ਸਜੇ 7-8 ਮਹੀਨੇ ਪਹਿਲਾਂ ਬਣ ਗਿਆ, ਇਹ ਰੁਕਣਾ ਨਹੀਂਗਾ। ਮੇਰਾ ਖਿਆਲ ਆ ਸਾਫ਼ ਹੀ ਹੋ ਜਾਣਾ, ਕੰਮ ਸਾਫ਼ ਹੋ ਰਿਹਾ ਸਾਫ਼।
ਲੱਗਦਾ ਡਾਇਨਾਸੌਰ ਲਿਆਉਂਗੇ 27?
ਡਾਇਨਾਸੌਰ ਦਾ ਤਾਂ ਨਹੀਂ ਮੈਨੂੰ ਪਤਾ, ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਆ ਜੀ, ਉਹ ਬਣ ਗਿਆ, ਉਹ ਕੋਈ ਦੁਨੀਆ ਦੀ ਤਾਕਤ ਰੋਕ ਕੇ ਦਿਖਾ ਲੈ ਜੀ ਚ ਹਿੰਮਤ ਆ।
ਬਾਈ ਜੀ, ਅੱਜ ਦੁਬਾਰਾ ਸ਼ਾਮਲ ਹੋਏ ਹੋ ਅਕਾਲੀ ਦਲ 'ਚ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਆਪਣੇ ਪਰਿਵਾਰ ਦੇ ਵਿੱਚ ਦੁਬਾਰਾ ਸ਼ਾਮਲ ਹੋ ਕੇ ਬੜੀ ਖੁਸ਼ੀ ਹੋਈ ਹੈ। ਮੇਰੇ ਸਤਿਕਾਰਯੋਗ ਨੇ ਮਾਲਾ ਸਾਹਿਬ ਵੀ, ਫਰਮ ਭਾਰਤੀ ਜੀ ਵੀ ਤੇ ਪ੍ਰਧਾਨ ਜੀ ਨੇ ਬੜੇ ਦੂਜਾ ਪਿਆਰ ਨਾਲ ਮੈਨੂੰ ਗਲ ਲਾਇਆ ਤੇ ਮੈਂ ਬਹੁਤ ਚੰਗੀ ਤਰ੍ਹਾਂ ਇਹਨਾਂ ਨੂੰ ਭਰੋਸਾ ਦਿੰਦਾ, ਕਦੇ ਜੋ ਅੱਗੇ ਹੋ ਗਿਆ ਹੋ ਗਿਆ, ਹੁਣ ਨਹੀਂ ਇਹ ਹੋਊਗਾ। ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿੱਥੇ ਵੀ ਸਾਡੀ ਡਿਊਟੀ ਲਾਊਗਾ, ਚਾਹੇ ਅੰਮ੍ਰਿਤਸਰ ਲਾਵੇ, ਚਾਹੇ ਚੰਡੀਗੜ੍ਹ ਲਾਵੇ, ਚਾਹੇ ਕਿਤੇ ਲਾਵੇ, ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਇਹਨਾਂ ਕਹਿੰਦਾ ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ ਨਿਹਾਲ ਸਿੰਘ ਭੁੱਲਰ, ਗੱਲਬਾਤ ਕਰਦੇ ਆ। ਪ੍ਰਧਾਨ ਜੀ, ਅੱਜ ਕਹਿ ਦਈਏ ਵੱਡਾ ਪਰਿਵਾਰ ਵੱਡਾ ਹੋਇਆ ਅਕਾਲੀ ਦਲ ਦਾ, ਜਿਹਦੇ ਵਿੱਚ ਅੱਜ ਰਾਜਵਿੰਦਰ ਕੌਰ ਭਾਗੀਕੇ ਨੇ ਵਾਪਸੀ ਕੀਤੀ ਆ, ਲਾਡੀ ਜੀ ਵਾਪਸ ਆਏ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਆ ਜਿਹੜੀ ਕਿ ਹਰ ਇੱਕ ਗਰੀਬ, ਅਮੀਰ, ਵਪਾਰੀ, ਕਿਸਾਨ, ਮਜ਼ਦੂਰ ਸਭ ਦਾ ਖਿਆਲ ਰੱਖਣ ਵਾਲੀ ਤੇ ਹਰ ਇੱਕ ਧਰਮ ਦਾ ਸਤਿਕਾਰ ਕਰਦੀ ਆ। ਪਰ ਦੋ ਪਾਰਟੀਆਂ ਨੇ ਰਲ ਕੇ ਇਹਨੂੰ ਬਦਨਾਮ ਕਰਤਾ ਸੀ ਪੂਰਾ, ਬਹੁਤ ਕੁਛ ਇਲਜ਼ਾਮ ਲਾਏ ਔਰ ਬਹੁਤ ਵੱਡੇ ਸਾਜ਼ਬਾਜ਼ ਵਿਖਾਤੇ, ਕਿਉਂਕਿ ਪਹਿਲੀ ਪਾਰਟੀ ਨੇ ਤਾਂ ਘਰ ਘਰ ਨੌਕਰੀ ਤੇ ਕਹਿਤਾ ਸੀ ਕਰਜ਼ੇ ਤੇ ਲਕੀਰ ਮਾਰ ਦਿਆਂਗੇ, ਤੇ ਦੂਸਰੀ ਪਾਰਟੀ ਗਰੰਟੀਆਂ ਹੀ ਦੇਈ ਗਏ ਆ ਕੇ, ਦਿੱਲੀ ਤੋਂ ਚੱਲੇ ਵੇ ਧਾਵੜੀ, ਉਹ ਗਰੰਟੀਆਂ ਤੇ ਗਰੰਟੀ ਤੇ ਗਰੰਟੀ ਦੇਈ ਗਏ ਔਰ ਬੀਬੀਆਂ ਨੂੰ ਵੀ ਲਾਰਾ ਲਾਤਾ ਵੀ ਹਜ਼ਾਰ ਹਜ਼ਾਰ ਰੁਪਈਆ ਅਸੀਂ ਤੁਹਾਡੇ ਅਕਾਊਂਟਾਂ 'ਚ ਪਾਵਾਂਗੇ। ਐਸੇ ਝਾਂਸੇ ਦੇ ਵਿੱਚ ਆ ਗਏ। ਪਰ ਹੁਣ ਇਹ ਲੋਕਾਂ ਨੂੰ ਪਤਾ ਲੱਗ ਗਿਆ ਕਿ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਹੁਣ ਤੁਸੀਂ ਦੇਖ ਲਓ, ਪੰਜਾਬ ਦੇ ਵਿੱਚ ਹੜ੍ਹ ਆ ਗਿਆ, 27 ਦੇ ਵਿੱਚ ਪੂਰੀ ਗੱਜ ਵੱਜ ਕੇ ਪੂਰੀ ਬਹੁਮਤ ਦੇ ਨਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਊਗੀ। ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨਗੇ ਔਰ ਜਿੰਨੀਆਂ ਸਹੂਲਤਾਂ ਰੁਕੀਆਂ ਵੀਆਂ, ਸਾਰੀਆਂ ਦੀਆਂ ਸਾਰੀਆਂ ਸਹੂਲਤਾਂ ਹਰ ਇੱਕ ਵਰਗ ਨੂੰ ਦਿੱਤੀਆਂ ਜਾਣਗੀਆਂ ਤੇ ਹਰ ਇੱਕ ਧਰਮ ਦਾ ਸਤਿਕਾਰ ਕੀਤਾ ਜਾਊ।